ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਸਟ੍ਰੇਟ ਸਲਵਾਰ ਆਪਾਂ ਨੇ ਕਿਸ ਤਰ੍ਹਾਂ ਕੱਟ ਕਰਨੀ ਹੈ ਦੋ ਮੀਟਰ ਦੇ ਵਿੱਚ। ਪਹਿਲਾਂ ਆਪਾਂ ਨੇ ਲੈਂਥ ਲਗਾ ਲੈਣੀ ਹੈ। ਲੈਂਥ ਲਗਾਉਣ ਤੋਂ ਬਾਅਦ ਆਪਾਂ ਨੇ ਦੇਖ ਸਕਦੇ ਹੋ ਤੁਸੀਂ ਮੂਹਰੀ ਦਾ ਮਾਰਕ ਕਰ ਲੈਣਾ, ਜਿੰਨੀ ਆਪਾਂ ਨੂੰ ਮੂਹਰੀ ਚਾਹੀਦੀ ਆ। ਠੀਕ ਹੈ ਜੀ, ਸਿੱਧੀ ਲਾਈਨ ਡਰਾ ਕਰਾਂਗੇ। ਫਿਰ ਉਸ ਤੋਂ ਬਾਅਦ ਆਸਨ ਦਾ ਮਾਰਕ ਕਰਾਂਗੇ। ਆਸਨ ਦਾ ਮਾਰਕ ਕਰਨ ਤੋਂ ਬਾਅਦ ਆਪਾਂ ਨੇ ਅੱਧਾ ਇੰਚ ਨੀਚੇ ਨੂੰ ਦੇਖ ਸਕਦੇ ਹੋ ਤੁਸੀਂ ਹੋਰ ਮਾਰਕ ਕਰ ਲੈਣਾ ਮੂਹਰੀ ਦਾ, ਵੀ ਜਿਹੜੀ ਸਲਵਾਰ ਨੂੰ ਖਿੱਚ ਨਾ ਪਵੇ। ਠੀਕ ਹੈ ਜੀ, ਅੱਧਾ ਇੰਚ ਮਾਰਕ ਕਰਨ ਤੋਂ ਬਾਅਦ ਆਪਾਂ ਨੇ ਇਸ ਤਰ੍ਹਾਂ ਨਿਸ਼ਾਨੀ ਹੈ ਜਿਹੜੀ ਲਗਾ ਲੈਣੀ ਆ, ਦੇਖ ਸਕਦੇ ਹੋ ਤੁਸੀਂ। ਇੱਧਰਲੀ ਸਾਈਡ ਤੋਂ ਆਪਾਂ ਬੈਲਟ ਕੱਢ ਲਾਂਗੇ। ਜਿੰਨੀ ਵੀ ਤੁਹਾਡੀ ਬੈਲਟ ਦਾ ਨਾਪ ਆਉਣਾ ਤੁਸੀਂ ਇੱਥੇ ਮਾਰਕ ਕਰ ਸਕਦੇ ਹੋਗੇ। ਡਬਲ ਫੋਲਡ ਕਰਿਆ ਹੋਇਆ ਇਹ ਆਪਣਾ ਕੱਪੜਾ। ਦੋ ਦੋ ਇੰਚ ਦਾ ਆਪਾਂ ਨੇ ਇੱਧਰ ਮਾਰਕ ਕਰ ਲੈਣਾ। ਇਸ ਤਰ੍ਹਾਂ ਵੀ ਤੁਸੀਂ ਕੱਟ ਸਕਦੇ ਹੋ, ਸਿਰਫ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਇਸ ਤਰ੍ਹਾਂ ਵੀ ਤੁਸੀਂ ਕੱਟ ਕਰ ਸਕਦੇ ਹੋ, ਪਰ ਆਪਾਂ ਇਸ ਤਰ੍ਹਾਂ ਸਿੱਧੀ ਹੀ ਕੱਟ ਕਰਾਂਗੇ। ਠੀਕ ਹੈ ਜੀ, ਉਸ ਤਰ੍ਹਾਂ ਦੋ ਇੰਚ ਦਾ ਆਸਨ ਦਾ ਮਾਰਕ ਕਰਕੇ ਵੀ ਕੱਟ ਸਕਦੇ ਹੋ, ਜਿਵੇਂ ਆਪਾਂ ਪਜਾਮੇ ਦਾ ਆਸਨ ਕੱਟਦੇ ਹੁੰਨੇ ਆ। ਤੇ ਹੁਣ ਆਪਾਂ ਨੇ ਇੱਥੇ ਕਾਟ ਪਾਉਣੀ ਆ। ਫਰੰਟ ਆਸਨ ਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਕਾਟ ਪਾਉਣੀ ਆ, ਦੇਖ ਸਕਦੇ ਹੋ ਤੁਸੀਂ। ਇਹ ਆਪਾਂ ਨੇ ਜਿਹੜੀ ਕਾਟ ਪਾਉਣੀ ਆ ਨਾ, ਦੋ ਪੱਲਿਆਂ ਦੇ ਵਿੱਚ ਪਾਉਣੀ ਆ, ਉੱਪਰਲਾ ਤੇ ਨੀਚੇ ਵਾਲਾ ਪੱਲਾ ਛੱਡ ਦੇਣਾ, ਵਿਚਕਾਰ ਦੀ ਜਗ੍ਹਾ ਤੇ ਹੀ ਆਪਾਂ ਨੇ ਕਾਟ ਆ ਜਿਹੜੀ ਪਾਉਣੀ ਆ ਵਿਚਕਾਰਲੇ ਪੱਲਿਆਂ ਤੇ। ਦੇਖ ਸਕਦੇ ਹੋ ਤੁਸੀਂ, ਸਲਵਾਰ ਕੱਟ ਹੋ ਕੇ ਆਪਣੀ ਤਿਆਰ ਆ। ਤੇ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।